ਤਾਂ ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਜੀ ਹਾਂ, ਭਿੱਖੀਵਿੰਡ ਤੋਂ ਇਹ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵੱਡਾ ਡਾਕਾ ਪਿਆ। ਇੱਥੇ ਦੱਸਿਆ ਜਾ ਰਿਹਾ ਕਿ ਅੱਠ ਲੱਖ ਰੁਪਏ ਦਾ ਸੋਨਾ ਤੇ ਸੱਠ ਹਜ਼ਾਰ ਰੁਪਏ ਦੀ ਨਕਦੀ ਦੀ ਲੁੱਟ ਦਾ ਜੋ ਮਾਮਲਾ ਹੈ ਸਾਹਮਣੇ ਆ ਰਿਹਾ। ਦੱਸ ਦਈਏ ਕਿ ਭਿੱਖੀਵਿੰਡ ਦੇ ਵਿੱਚ ਥਾਣਾ ਭਿੱਖੀਵਿੰਡ ਤੋਂ ਮਹਿਜ਼ ਤਿੰਨ ਸੌ ਮੀਟਰ ਦੀ ਦੂਰੀ ਤੇ ਇਹ ਰਾਜਵੀਰ ਜਿਊਲਰ ਨਾਮਕ ਦੁਕਾਨ ਪੈਂਦੀ ਹੈ, ਜਿੱਥੇ ਕਿ ਲੁਟੇਰਿਆਂ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉੱਥੇ ਦੱਸਿਆ ਜਾ ਰਿਹਾ ਕਿ ਅੱਠ ਲੱਖ ਰੁਪਏ ਦਾ ਸੋਨਾ ਤੇ ਸੱਠ ਹਜ਼ਾਰ ਰੁਪਏ ਦੀ ਨਕਦੀ ਤਿੰਨ ਨਕਾਬਪੋਸ਼ ਲੁਟੇਰੇ ਜਿਹੜੇ ਹੁੰਦੇ ਨੇ ਦੁਕਾਨ ਤੋਂ ਲੁੱਟ ਕੇ ਫਰਾਰ ਹੋ ਜਾਂਦੇ ਨੇ। ਉੱਥੇ ਹੀ ਦੁਕਾਨ ਮਾਲਕ ਵੱਲੋਂ ਇਸ ਮਾਮਲੇ ਦੀ ਜਾਣਕਾਰੀ ਜੋ ਹੈ ਨਜ਼ਦੀਕੀ ਥਾਣਾ ਪੁਲਿਸ ਨੂੰ ਦੇ ਦਿੱਤੀ ਗਈ ਹੈ, ਪਰ ਹਜੇ ਤੱਕ ਪੁਲਿਸ ਘਟਨਾ ਵਾਲੀ ਥਾਂ ਤੇ ਨਹੀਂ ਪਹੁੰਚੀ ਹੈ।
ਘਟਨਾ ਆਈ ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਇਹ ਘਟਨਾ?
ਵੀਰ ਜੀ, ਆਪਣਾ ਭਰਾ ਆ ਰਾਜਵੀਰ ਸਿੰਘ ਡਿਪਟੀ, ਕਿ ਇਹਦਾ ਮੈਨੂੰ ਫੋਨ ਆਇਆ ਹੈ, ਮੈਨੂੰ ਚਾਰ ਕੁ ਵਜੇ ਦੇ ਲੱਗ ਪੈਣੇ ਫੋਨ ਆਇਆ ਕਿ ਮੇਰਾ ਕੀ ਦੁਕਾਨ ਦੀ ਟੁੱਟ ਗਈ ਆ। ਜਦੋਂ ਅਸੀਂ ਆਏ ਆ, ਅਸੀਂ ਦਵਾ ਦਾ ਵੇਖਿਆ, ਮੌਕਾ ਵੇਖਿਆ ਹੈ ਕਿ ਉਹਨਾਂ ਕੁਝ ਨਹੀਂ ਛੱਡਿਆ। ਜੂਰੀ ਜਿਹੜੀ ਹੁੰਦੀ ਹੈ ਕਿ ਲਗਭਗ ਤਿੰਨ ਸੌ ਸਾਢੇ ਤਿੰਨ ਸੌ ਕਿਲੋ ਦੇ ਲਾਗੇ ਬੰਨੇ ਹੁੰਦੀ ਆ, ਤੇ ਸੀਸੀਟੀਵੀ ਜਿਹੜੇ ਕੈਮਰੇ ਖੰਗਾਲੇ ਆ, ਤਿੰਨ ਜਾਣੇ ਆ ਤੇ ਸਾਢੇ ਤਿੰਨ ਸੌ ਕਿਲੋ ਦੀ ਜਿਹੜੀ ਕਜੂਰੀ ਲੈ ਗਏ ਆ। ਫਿਰ ਅਸੀਂ ਮੈਂ ਇਹਨੂੰ ਨਾਲ ਲੈ ਗਿਆ, ਮੈਂ ਚੱਲ ਆਪਾਂ ਥਾਣੇ ਜਾ ਕੇ ਰਿਪੋਰਟ ਲਿਖਾਈਏ। ਥਾਣੇ ਗਏ, ਰਿਪੋਰਟ ਲਿਖਾਉਣ ਗਏ ਆ, ਦੋ ਜਣੇ ਬਾਹਰ ਮੁਲਾਜ਼ਮ ਬੈਠੇ ਸੀ। ਉਹਨਾਂ ਨੇ ਕਿਹਾ ਕਿ ਸਾਡੇ ਨਾਲ ਆਹ ਮਤਲਬ ਕਿ ਵਾਪਰ ਗਿਆ ਚੀਜ਼। ਉਹ ਕਹਿੰਦੇ ਕਿ ਅੰਦਰ ਜਾ ਕੇ ਦੱਸੋ ਜੀ। ਅੰਦਰ ਜਾ ਕੇ ਜਦੋਂ ਗਏ ਆ ਤੇ ਉਹਨੂੰ ਗੱਲ ਕੀਤੀ ਆ,
ਜਿਹੜਾ ਦੂਜਾ ਹੈ ਕਾਸਮੈਟਿਕ,
ਹੂੰ, ਉਹਨਾਂ ਗੱਲ ਕੀਤੀ ਜਦੋਂ ਆਹ ਡਿੱਗੀ ਬੜੀ, ਜਦੋਂ ਉਹਨਾਂ ਗੱਲ ਕੀਤੀ ਆ ਤੇ ਉਹ ਕਹਿੰਦੇ ਕਿ ਜੀ ਸਾਡੇ ਤੋਂ ਜੀ ਪ੍ਰਸ਼ਾਸਨ ਨਹੀਂ ਹੈਗਾ, ਸਾਡੇ ਤੋਂ ਕੋਈ ਟੀਮ ਨਹੀਂ ਹੈਗੀ, ਸਵੇਰੇ ਆ ਕੇ ਤੇ ਰਿਪੋਰਟ ਲਗਾਇਓ। ਹੂੰ, ਉੱਥੇ ਲਗਾ ਦਿਓ।
ਅੱਗੇ ਜੀ।
ਹਾਂਜੀ, ਕਿ ਬਾਅਦ ਚ ਕਿ ਸਾਢੇ ਚਾਰ ਦੇ ਲਾਗੇ ਬੰਨੇ ਗਏ ਆ ਤੇ ਕੋਈ ਨਹੀਂ ਆਇਆ ਜੀ, ਕੋਈ ਨੇ ਬਾਤ ਨਹੀਂ ਪੁੱਛੀ। ਤੇ ਜੇ ਪ੍ਰਸ਼ਾਸਨ ਬਾਤ ਨਹੀਂ ਪੁੱਛੂਗਾ ਤਾਂ ਕੀ ਕਰਨਗੇ? ਐਡਾ ਤਗੜਾ ਸ਼ਹਿਰ ਆ ਤੇ ਸ਼ਹਿਰ ਦਾ ਤਾਂ ਹਾਲ ਕੋਈ ਨਹੀਂ ਆ। ਇਹ ਵਾਪਰਦੀਆਂ ਅੱਜ ਨਹੀਂ, ਪਹਿਲੀ ਵਾਰ ਨਹੀਂ ਵਾਪਰੀ, ਪਹਿਲਾਂ ਹੀ ਇਹ ਘਟਨਾ ਵਾਪਰੀ ਆ। ਇਦਾਂ ਘਟਨਾ ਵਾਪਰੀ ਜਾਂਦੀਆਂ ਤੇ ਕੋਈ ਇਹਨਾਂ ਜੂੰ ਨਹੀਂ ਸਰਕਦੀ ਪਈ ਜੀ।
ਐਸਐਸਪੀ ਸਾਹਿਬ ਕਹਿੰਦੇ ਨੇ ਕਿ ਅਸੀਂ ਬਿਲਕੁਲ ਆਪਣੇ ਜਿਹੜੇ ਬੰਦੇ ਤਾਇਨਾਤ ਕੀਤੇ ਪੂਰੇ ਅਲਰਟ ਨੇ।
ਅਲਰਟ ਨੇ,
ਇਹਦਾ ਮਤਲਬ
ਵੇਖੋ ਜੀ, ਵੇਖੋ ਜੀ, ਸੀਸੀਟੀਵੀ ਕੈਮਰੇ ਹੈਗੇ ਆ, ਉਹਦੇ ਵਿੱਚ ਸਾਰੀ ਵੀਡੀਓ ਰਿਕਾਰਡ ਆ ਕਿ ਇੱਕ ਘੰਟੇ ਤੋਂ ਉੱਤੇ ਉਹ ਕਰਦੇ ਰਹੇ, ਆਪਣਾ ਪ੍ਰਬੰਧ ਸਾਰਾ ਕੀਤਾ ਉਹਨਾਂ ਨੇ। ਇੱਕ ਘੰਟੇ ਦੇ ਵਿੱਚ ਜੇ ਪ੍ਰਬੰਧ ਇਹਨਾਂ ਨੇ ਕੀਤੇ ਹੋਣਾ ਤੇ ਉਹ ਬੰਦੇ ਭੱਜੇ ਨਾ ਹੋਣਾ ਜਾਂ ਉਹਨਾਂ ਫੜਿਆ ਨਾ ਹੋਵੇ। ਇਹ ਸਿਰਫ ਜੀ ਫੋਕੇ ਦਾਅਵੇ ਆ, ਕੋਈ ਚੀਜ਼ ਨਹੀਂ ਇਹਨਾਂ ਦੀ ਕਰਦੇ ਪਏ ਜੀ।
ਪ੍ਰਾਈਵੇਟ ਸਿਕਿਉਰਿਟੀ ਰੱਖੀ ਆ, ਸੌ ਦੋ ਸੌ ਰੁਪਇਆ ਹਰ ਦੁਕਾਨਦਾਰ ਤੋਂ ਲੈਂਦੇ ਆ। ਘੰਟਾ ਡੇਢ ਘੰਟਾ ਕਰਦੇ ਰਹੇ, ਉਦੋਂ ਕੋਈ ਨਹੀਂ। ਜਦੋਂ ਇਹਦੀ ਵਿਚਾਰੇ ਦੀ ਚੋਰੀ ਹੋ ਗਈ, ਚਾਰ ਵਜੇ ਤੋਂ ਜਾ ਕੇ ਇਹਦੇ ਘਰ ਜਾ ਕੇ ਦੱਸਣਗੇ ਵੀ ਚੋਰੀ ਹੋ ਗਈ ਆ, ਤੇ ਉਦੋਂ ਪਹਿਲਾਂ ਕਿੱਥੇ ਸੀ ਇਹ? ਇਹਨਾਂ ਨੂੰ ਪੁੱਛਣ ਵਾਲਾ ਹੋਵੇ ਪਹਿਲਾਂ ਕਿੱਥੇ, ਕਾਹਦੇ ਵਾਸਤੇ ਪੈਸੇ ਲਏ? ਜੇ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਕਿਉਂ ਲੋਕਾਂ ਤੋਂ ਪੈਸੇ ਲੈਂਦੇ ਹੋ?
ਸੌ ਸੌ ਰੁਪਿਆ ਹਰ ਇੱਕ ਹਰ ਇੱਕ ਦੁਕਾਨਦਾਰ ਤੋਂ ਲੈਂਦੇ ਆ, ਤੇ ਲੈਣ ਕਾਹਦੇ ਦੇ? ਮੈਨੂੰ ਇਹ ਚੀਜ਼ ਦੇ ਇਹ ਚੀਜ਼ ਸਮਝਾਉਣ ਕਿ ਪੈਸੇ ਕਾਹਦੇ ਲੈਂਦੇ ਆ? ਜੇ ਸਾਡੀਆਂ ਦੁਕਾਨਾਂ ਨਹੀਂ ਸੇਫ, ਸਾਨੂੰ ਕੁਝ ਇਹਦੇ ਨਾਲ ਕੋਈ ਗੱਲਬਾਤ ਨਹੀਂ ਆ, ਤੇ ਕੀ ਕਾਹਦੇ ਪੈਸੇ ਲਈ ਜਾਂਦੇ ਆ?
ਮੈਂ ਤਾਂ ਨਾ ਇਹ ਪੈਸੇ ਲੈਂਦੇ ਹੋਣਗੇ ਸਿਕਿਉਰਿਟੀ ਵਾਲੇ, ਉਹਨਾਂ ਦਾ ਵੀ ਹਿੱਸਾ ਲੈ ਲਿਆਣਾ ਜਾਣ ਤੋਂ ਬਾਅਦ ਤੇ ਨਹੀਂ ਤੇ ਉਹਨਾਂ ਨੂੰ ਟਾਈਮ, ਉਹਨਾਂ ਨੂੰ ਪਤਾ ਵੀ ਇਹ ਕੰਮ ਆ।
ਸੌਂਦੇ ਥੋੜਾ
ਮੰਗ ਸਰ ਹੁਣ ਇਹੋ ਹੀ ਕਰਦੇ ਆ ਕਿ ਜਿੰਨਾ ਕਿ ਸਾਡਾ ਜੋ ਨੁਕਸਾਨ ਹੋਇਆ, ਸਾਡਾ ਨੁਕਸਾਨ ਜਿਹੜਾ ਕਿ ਉਹ ਭਰਿਆ ਜਾਵੇ ਤੇ ਜਿਹੜੇ ਇਹ ਬੰਦੇ ਆ ਇਹਨਾਂ ਨੂੰ ਨਕੇਲ ਪਾਈ ਜਾਵੇ।
ਕੀ ਗੱਲ ਹੋਈ ਹੈ?
ਗੱਲ ਵੀਰ ਜੀ ਚੋਰੀ ਆ, ਸਾਡਾ ਦੁਕਾਨ ਦਾ ਕੰਮ ਆ ਸੁਨਿਆਰੇ ਦਾ। ਇੱਕ ਮਿੰਟ। ਸੁਨਿਆਰੇ ਦਾ ਕੰਮ ਹੈ ਜੀ। ਚਾਰ ਵਜੇ ਮੈਨੂੰ ਦਿਨੇ ਫੋਨ ਆਇਆ ਸਿਕਿਉਰਿਟੀ ਗਾਰਡਾਂ ਦਾ ਵੀ ਵੀਰ ਜੀ ਤੁਹਾਡਾ ਸ਼ਟਰ ਟੁੱਟਾ ਪਿਆ ਦੁਕਾਨ ਦਾ ਤੇ ਆਓ ਵੇਖੀਏ ਕੀ ਗੱਲ ਹੋਈ ਆ। ਜਦੋਂ ਮੈਂ ਆ ਕੇ ਵੇਖਿਆ, ਮੇਰੀ ਤਿਜੋਰੀ ਲੈ ਗਏ ਕੱਢ ਕੇ, ਜਿੰਨਾ ਸਮਾਨ ਸੀ ਸਾਰਾ ਲੈ ਗਏ ਆ, ਪੈਸੇ ਹੀ ਜਿੰਨੇ ਪਏ ਉਹ ਵੀ ਲੈ ਗਏ ਆ, ਕੱਖ ਨਹੀਂ ਛੱਡਿਆ, ਸਾਰਾ ਉਂਝਾ ਮਾਰ ਗਏ ਆ। ਸੀਸੀਟੀਵੀ ਦੇ ਵਿੱਚ ਉਤਰਾ ਆਇਆ ਪੱਲੇ ਨਾਲ ਜਿਹੜਾ ਸਮਾਨ ਬਾਕੀ ਪੁਰਾਣੀ ਚਾਂਦੀ ਦਾ ਪੰਡ ਵੱਜੀ ਉਹ ਵੀ ਇਸ ਤਰ੍ਹਾਂ ਬੰਨ ਕੇ ਤੇ ਉਹ ਵੀ ਨਾਲ ਲੈ ਗਏ, ਕੱਖ ਨਹੀਂ ਛੱਡਿਆ ਮੇਰੀ ਦੁਕਾਨ 'ਚ, ਸਾਰਾ ਕੁਝ ਲੈ ਗਏ ਆ, ਤੋੜ ਭੰਨ ਵੱਖਰੀ ਕਰਕੇ ਸਾਰੀ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਵੀਰ ਜੀ ਨੁਕਸਾਨ ਸਿੱਧਾ ਹੀ ਜੇ ਗਿਣਾ ਅੱਠ ਲੱਖ ਰੁਪਈਏ ਦਾ ਮੇਰਾ ਵਿੱਚੇ ਸੋਨਾ ਚਾਂਦੀ ਜਿਹੜਾ ਉਹ ਲੈ ਗਏ ਆ, ਪੰਜਾਹ ਹਜ਼ਾਰ ਰੁਪਈਏ ਦੀ ਮੇਰੀ ਨਗਦੀ ਲੈ ਗਏ ਤੇ ਬਾਕੀ ਜਿਹੜਾ ਦੁਕਾਨ ਦਾ ਪੰਜਾਹ ਹਜ਼ਾਰ ਰੁਪਈਏ ਦੀ ਤਾਂ ਮੇਰੀ ਤਿਜੋਰੀ ਤਿਜੋਰੀ ਜਿਹੜੀ ਲੈ ਗਏ ਆ, ਨੌ ਲੱਖ ਰੁਪਈਏ ਤੋਂ ਉੱਤੇ ਹੀ ਮੇਰਾ ਨੁਕਸਾਨ ਜਿਹੜਾ ਕੀ ਕਰ ਗਏ ਆ।
ਕੀ ਮੰਗ ਕਰਦੇ ਨੇ?
ਮੰਗ ਵੀਰ ਜੀ ਕੀ ਕਰਨੀ ਆ, ਮੰਗ ਤਾਂ ਇਹੋ ਹੀ ਆ ਵੀ ਗਾਂਹ ਜਿਹੜੇ ਦੁਕਾਨਦਾਰ ਉਹਨਾਂ ਦੀ ਵਿਚਾਰਿਆਂ ਦੀ ਸੇਫਟੀ ਕਰੋ, ਸਾਨੂੰ ਤਾਂ ਇੱਕ ਰੁਪਈਆ ਨਹੀਂ ਮਿਲਣਾ ਜਿਹੜਾ ਚਲ ਗਿਆ, ਸਾਨੂੰ ਤਾਂ ਕੱਖੋਂ ਹੌਲੇ ਕਰਕੇ ਜਿਹੜਾ ਕਰਨਾ ਸੀ, ਪਰ ਗਾਂਹ ਜਿਹੜੇ ਵਿਚਾਰੇ ਉਹ ਆਪੋ ਆਪਣੀ ਹਿਫਾਜ਼ਤ ਕਰਨ, ਪ੍ਰਸ਼ਾਸਨ ਤੋਂ ਨਾ ਕੋਈ ਰੱਖਣ ਉਮੀਦ। ਮੈਂ ਚਾਰ ਵਜੇ ਦਾ ਤੜਕੇ ਦਾ ਧੱਕੇ ਖਾਣ ਡਿਆ ਜੀ, ਕੋਈ ਨਹੀਂ ਇੱਥੇ ਆਇਆ।
ਪੁਲਿਸ ਵੱਲੋਂ ਕਿਹਾ ਜਾਂਦਾ ਕਿ ਅਸੀਂ ਪੈਟਰੋਲਿੰਗ ਕਰਦੇ ਆ, ਬਾਜ਼ਾਰ ਦੇ ਵਿੱਚ ਫਿਰਦੇ ਰਹਿੰਦੇ ਆ, ਕਿ ਉਹਦਾ ਕੀ ਜਾਂਦੇ?
ਆਹ ਵੇਖ ਲਓ ਜੀ, ਪੈਟਰੋਲਿੰਗ ਹੁੰਦੀ ਤੇ ਆ ਐਡਾ ਵੱਡਾ ਕਾਂਡ ਹੀ ਹੋ ਜਾਂਦਾ। ਆਹ ਵੇਖੋ ਖੰਭਾ ਲੈ ਕੇ ਆਏ ਮੇਰੀ ਦੁਕਾਨ ਦਾ ਸ਼ਟਰ ਤੋੜਨ ਲਈ, ਡੇਢ ਘੰਟਾ ਚੋਰੀ ਕਰਦੇ ਰਹੇ ਆ ਉਹ, ਤੇ ਪੈਟਰੋਲਿੰਗ ਕਿੱਥੇ ਹੁੰਦੀ ਆ ਦੱਸੋ?
ਸਰ, ਥਾਣੇ ਤੋਂ ਕਰੀਬ ਤਿੰਨ ਸੌ ਮੀਟਰ ਦੀ ਦੂਰੀ ਤੇ ਇੱਕ ਸੁਨਿਆਰੇ ਦੀ ਦੁਕਾਨ ਤੇ ਲੁੱਟ ਖੋਹ ਜਿਹੜੀ ਹੋਈ ਹੈ ਤੇ ਨਕਾਬਪੋਸ਼ ਜਿਹੜੇ ਆ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਆ। ਕੀ ਮਾਮਲਾ ਸਰ ਤੇ ਕੋਈ ਦਰਖਾਸਤ ਵਗੈਰਾ ਆਈ ਉਹਦੇ ਸੰਬੰਧ?
ਹਾਂ, ਹੁਣ ਧਿਆਨ ਚ ਲਿਆਂਦਾ ਜੀ ਇਹਨਾਂ ਨੇ ਕਿ ਅੰਮ੍ਰਿਤਸਰ ਰੋਡ ਪੂ- ਅ, ਪੂਲੇ ਗੇਟ ਦੇ ਲਾਗੇ ਇਹਨਾਂ ਦੀ ਦੁਕਾਨ ਆ ਜਿਊਲਰੀ ਦੀ, ਉਹਦੇ ਤੇ ਰਾਤ ਢਾਈ ਤੋਂ ਤਿੰਨ ਦੇ ਦਰਮਿਆਨ ਉਹ ਚੋਰੀ ਹੋਈ ਇਹਨਾਂ ਦੀ। ਦਰਖਾਸਤ ਦੇ ਰਹੇ ਆ, ਹੁਣ ਜਿਵੇਂ ਦਰਖਾਸਤ ਦੇਣਗੇ ਮੌਕਾ ਵੇਖ ਆਏ ਜੀ ਇਹਨਾਂ ਦਾ ਤੇ ਜੋ ਐਫ ਆਈ ਆਰ ਲੌਜ ਕਰਕੇ ਅਗਲੀ ਪ੍ਰੋਸੀਡਿੰਗ ਸ਼ੁਰੂ ਕਰਦੇ ਹਾਂ ਜੀ।
ਸਰ, ਸੀਸੀਟੀਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਦੇਖੀਆਂ ਤੁਸੀਂ?
ਹਾਂ, ਉਹ ਬਿਲਕੁਲ ਉਹਨਾਂ ਨੂੰ ਫਲੈਸ਼ ਕਰ ਰਹੇ ਸਾਰੇ ਗਰੁੱਪਾਂ ਦੇ ਵਿੱਚ ਪਾ ਕੇ ਕਿਤੋਂ ਵੀ ਇਹ ਜਿੱਧਰ ਨੂੰ ਉਹਨਾਂ ਦਾ ਮੋਟਰਸਾਈਕਲ ਗਿਆ ਜੀ ਅੰਮ੍ਰਿਤਸਰ ਸਾਈਡ, ਹੁਣ ਉਹ ਜਿੱਥੇ ਜਿੱਥੇ ਤੱਕ ਜਾਏਗਾ ਸਾਰਾ ਉਹਨਾਂ ਦੇ ਸੀਸੀਟੀਵੀ ਕੈਮਰੇ ਖੰਗਾਲਾਂਗੇ ਕਿ ਕਿੱਥੇ ਤੱਕ ਜਾਂਦੇ।
ਸਰ, ਦੁਕਾਨ ਮਾਲਕ ਕਹਿ ਰਿਹਾ ਕਿ ਪੁਲਿਸ ਦੀ ਪੈਟਰੋਲਿੰਗ ਨਹੀਂ ਹੈਗੀ ਤਾਂ ਕਰਕੇ ਜਿਹੜੀ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇਹ ਗੱਲ ਤੇ ਸਹੀ ਇਹਨਾਂ ਦੀ ਕਿ ਰਾਤ ਨੂੰ ਸਾਡੇ ਕੋਲ ਰਾਤ ਦੀ ਪੈਟਰੋਲਿੰਗ ਹੈ ਨਹੀਂ, ਕਿਉਂਕਿ ਆ ਦੂਜੇ ਬੰਨੇ ਸਾਡੇ ਨਾਕੇ ਚੱਲਦੇ ਆ, ਅਹ ਜਿਹੜੇ ਦੂਜੇ ਚੱਲ ਰਹੇ ਸੀਗਾ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ ਸਾਡੇ ਨਾਕੇ ਵਗੈਰਾ ਚੱਲ ਰਹੇ, ਰਾਤ ਦੀ ਪੈਟਰੋਲਿੰਗ ਵਾਕਿਆ ਨਹੀਂ ਹੈਗੀ ਸਾਡੇ ਕੋਲ।
ਸਰ, ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ? ਕੋਈ ਮਾਮਲਾ ਦਰਜ ਹੈ?
ਕਾਰਵਾਈ ਹੁਣ ਐਫ I R ਲੌਜ ਕਰ ਰਹੇ ਹਾਂ ਜੀ ਇਹਨਾਂ ਦੀ। ਐਫ ਆਈ ਆਰ ਲੌਜ ਕਰਨ ਤੋਂ ਬਾਅਦ ਬਾਕੀ ਹੁਣ ਸੀਸੀਟੀਵੀ ਖੰਗਾਲਾਂਗੇ ਇਹਨਾਂ ਦੇ ਸਾਰੇ, ਇਹਨਾਂ ਦਾ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਹਿਸਟਰੀ ਹੈ ਸਾਰੀ ਖੰਗਾਲਾਂਗੇ, ਉਸ ਹਿਸਾਬ ਨਾਲ ਅੱਗੇ ਮੂਵ ਕਰਾਂਗੇ।
ਸਰ, ਕਿੰਨਾ ਕੁ ਨੁਕਸਾਨ ਵਗੈਰਾ ਜਿਹੜਾ ਸੁਨਿਆਰੇ ਦੀ ਦੁਕਾਨ ਦਾ ਹੋਇਆ?
ਫਿਲਹਾਲ ਦਰਖਾਸਤ ਉਹ ਲਿਖ ਰਹੇ ਆ ਜੀ ਸਾਡੀ ਸੱਠ ਹਜ਼ਾਰ ਕਹਿੰਦੇ ਲੱਗਦੀ ਹੈ, ਬਾਕੀ ਹੁਣ ਜੋ ਲਿਖਣਗੇ ਉਹਦੇ ਮੁਤਾਬਕ।